ਸਲਿਤਾ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅਹ ਸਲਿਤਾ ਮੈਮ, ਇਹ ਦੱਸੋ ਵੀ ਜਿਹੜੀ ਤੁਹਾਨੂੰ ਇਹ ਬੈਕ ਪ੍ਰੋਬਲਮ ਆਈ ਸੀ, ਇਹ ਪ੍ਰੋਬਲਮ ਕਿੱਦਾਂ ਆਈ ਸੀ?
ਸਰ, ਇਦਾਂ ਹੈਗਾ ਕਿ ਦੋ ਸਾਲ ਪਹਿਲਾਂ ਮੈਂ ਆਪਣੀ ਮਤਲਬ ਘਰ ਦੀਆਂ ਪੌੜੀਆਂ ਤੋਂ ਹੀ ਡਿੱਗ ਗਈ ਸੀਗੀ, ਤੇ ਡਿੱਗ ਕੇ ਮੈਨੂੰ ਟੇਲ ਬੋਨ 'ਚ ਥੋੜਾ ਜਿਹਾ ਮਤਲਬ ਪ੍ਰੋਬਲਮ ਜਿਹੀ ਆਈ ਸੀਗੀ।
ਜੀ। ਜੀ।
ਠੀਕ ਹੈ, ਉਸ ਤੋਂ ਬਾਅਦ ਫਿਰ ਮੈਂ ਮਤਲਬ ਥੋੜੀ ਜਦੋਂ ਮੈਨੂੰ ਪ੍ਰੋਬਲਮ ਦੋ ਤਿੰਨ ਮੰਥ 'ਚ, ਹਰ ਦੋ ਤਿੰਨ ਮੰਥ 'ਚ ਜਿੱਦਾਂ ਆਂਦੀ ਗਈ, ਤੇ ਉਸ ਤੋਂ ਬਾਅਦ ਫਿਰ ਮੈਂ ਮਤਲਬ ਸੋਚਿਆ ਕਿ ਜਿੱਦਾਂ ortho specialist doctor ortho neuro ਨਾਲ ਕੰਸਲਟ ਕੀਤਾ ਸੀਗਾ।
ਜੀ, ਜੀ, ਐਮ ਆਰ I ਵੀ ਤੁਸੀਂ ਕਰਾਈ ਸੀ?
ਹਾਂਜੀ, ਹਾਂਜੀ।
ਵੀ ਹੁਣ ਅਹ,
ਹਾਂਜੀ, ਸਰਜਰੀ ਸਰਜਰੀ ਵਾਸਤੇ, ਹਾਂਜੀ ਹਾਂਜੀ।
ਠੀਕ ਹੈ। ਤੇ ਸਲਿਤਾ ਮੈਮ, ਇਹ ਦੱਸੋ, ਹੁਣ ਤਿੰਨ ਮਹੀਨੇ ਹੋ ਗਏ ਇਲਾਜ ਚੱਲਦਿਆਂ ਨੂੰ, ਕਿੱਦਾਂ ਮਹਿਸੂਸ ਕਰਦੇ ਹੋ?
ਹਾਂਜੀ ਡਾਕਟਰ ਮੈਂ ਡਾਕਟਰ ਸਾਹਿਬ ਜੀ, ਮੈਂ ਬਹੁਤ ਗੁੱਡ ਫੀਲ ਕਰ ਰਹੀ ਹਾਂ ਕਿ ਮੈਨੂੰ ਤੁਰਨ ਫਿਰਨ 'ਚ ਕੋਈ ਦਿੱਕਤ ਨਹੀਂ ਹੈਗੀ।
ਜੀ
ਜਦੋਂ ਮੈਂ ਪਹਿਲੀ ਵਾਰ ਇੱਥੇ ਤਿੰਨ ਮਹੀਨੇ ਪਹਿਲਾਂ ਜੁਲਾਈ 'ਚ ਜਦੋਂ ਮੈਂ ਆਈ ਸੀਗੀ, ਤੇ ਮੇਰੇ ਤੋਂ ਮਤਲਬ ਤੁਰਿਆ ਵੀ ਔਰ ਤੋਂ ਖੜਿਆ ਵੀ ਨਹੀਂ ਹੋਇਆ ਜਾਂਦਾ ਸੀਗਾ।
ਠੀਕ ਹੈ ਜੀ।
ਜੀ ਜੀ।
ਅੱਛਾ, ਜਿਹੜੇ ਹੋਰ ਮਰੀਜ਼ਾਂ ਨੂੰ ਸਪਾਈਨ ਦੀ ਪ੍ਰੋਬਲਮ ਆ, ਬੈਕ ਪ੍ਰੋਬਲਮ ਆ, ਸਪਾਈਨ ਦੀ ਇੰਜਰੀ ਆ, ਜਿਨ੍ਹਾਂ ਨੂੰ ਸਰਜਰੀ ਦੱਸੀ ਹੋਈ ਆ, ਭੈਣ ਜੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਡਾਕਟਰ ਸਾਹਿਬ ਇਹ ਕਹਿਣਾ ਚਾਹੂੰਗੀ ਕਿ ਦੇਖੋ, ਕਦੇ ਵੀ ਤੁਸੀਂ ਮਤਲਬ ਇੱਕ ਜਿਹੜਾ ਡਿਸੀਜਨ ਹੈਗਾ ਨਾ, ਮਤਲਬ ਔਨ the spot decision ਨਾ ਲਵੋ, ਜਲਦਬਾਜ਼ੀ ਵਿੱਚ ਨਾ ਲਵੋ।
ਜੀ। ਠੀਕ ਹੈ।
ਉਹ ਅਸੀਂ ਤਾਂ ਉਹਨਾਂ ਨੂੰ ਇਹ ਰეკਮੈਂਡ ਕਰਾਂਗੇ ਕਿ ਤੁ- ਤੁਹਾਡੇ ਕੋਲ ਆਉਣ।
ਅਹ, ਨਹੀਂ, ਹੁਣ ਤਾਂ ਤੁਸੀਂ ਠੀਕ ਹੋ?
ਹਾਂਜੀ ਹਾਂਜੀ ਹਾਂਜੀ।
ਓਕੇ। ਸੰਤੁਸ਼ਟ ਹੋ ਭਾਜੀ ਇਲਾਜ ਤੋਂ?
ਹਾਂਜੀ, ਬਿਲਕੁਲ।
ਹਾਂਜੀ, ਬਿਲਕੁਲ ਜੀ।
ਦਸ ਚੋਂ ਕਿੰਨੇ ਨੰਬਰ ਜੀ?
ਦਸ ਤੋਂ ਦਸ।
ਦਸ ਚੋਂ ਦਸ ਹੀ।
ਠੀਕ ਹੋਇਆ ਤੇ ਇਹ ਵੀ ਠੀਕ ਹੋਇਆ।
ਹਾਂਜੀ।
ਸਰ।
ਠੀਕ ਹੈ ਜੀ।
ਜੀ।
Thank you so much ਜੀ, ਤੁਸੀਂ ਦਰਸ਼ਕਾਂ ਨੂੰ ਕੀਮਤੀ ਜਾਣਕਾਰੀ ਦਿੱਤੀ ਆ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ।
ਠੀਕ।
Thank you so much.
ਹਾਂਜੀ sir.